ਕੌਡੀ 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 ਕੌਡੀ।
ਦੀਪ ਦੀਆਂ ਤਿੰਨ ਕਬੱਡੀਆਂ 2000 ਦੀਆਂ ਨਸੀਬ ਸੰਧੂ ਇੰਗਲੈਂਡ ਗੁਰਜੰਟ ਮਨਾਮੇ ਵੱਲੋਂ ਪੈਣ ਜਾ ਰਹੀਆਂ। ਹੁਣ ਦੇਖਾਂਗੇ ਕਿਹੜੇ ਮੱਲ ਨੇ ਕੋਸ਼ਿਸ਼ ਕਰਨੀ ਹੈ। ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ, ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲਾ ਕਹਿੰਦਾ ਤਿੰਨ ਜੱਫੇ 5000। ਦੀਪ ਦੀਆਂ ਵੀ ਤਿੰਨ ਕਬੱਡੀਆਂ 5000 ਦੀਆਂ ਹੋਣਗੀਆਂ। ਤਾੜੀਆਂ ਮਾਰਦੇ ਹੋ ਜ਼ੋਰਦਾਰ। ਨਾਲ ਸਾਡਾ ਖੰਨਾ ਸਰਪੰਚ ਜਸਕਰਨ ਸਿੰਘ ਵੀਰ ਉਹਨਾਂ ਦਾ ਸਤਿਕਾਰ ਵੱਡਾ। ਉਹ ਦੀਪ, ਦੀਪ, ਦੀਪ ਤੇ ਗੋਪੀ, ਏ ਬੱਲੇ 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 ਬੱਲੇ, ਅੱਗ ਨਿਕਲਦੀ ਹੈ। ਮਨਾਵੇਂ ਦਾ ਵੱਡਾ ਮੇਲਾ, ਦੁਨੀਆ ਦੁਨੀਆ ਹੈ।
ਓ
ਵਾਹ ਵੀ ਦਬੁਰਜੀ ਵਾਲਿਆ, ਵਾਹ ਵੀ ਦਬੁਰਜੀ ਵਾਲਿਆ।
ਪਿਆਰ ਪਿਆਰ
ਓਏ ਮਾਝੇ ਵਾਲੇ ਕਿੰਨਾ ਕਿੰਨਾ ਹਜ਼ਾਰ ਦੀ ਕਬੱਡੀ ਪਾ ਰਿਹਾ, ਸਾਹਮਣੇ ਦੇਖਾਂਗੇ।
ਪਿੰਡ ਵਾਲਾ
ਗੁਰਨਾਮ ਸਰਪੰਚ ਵੱਲੋਂ ਮਾਇਆ ਲੱਗੀ ਹੈ, ਰਣਜੀਤ ਸਿੰਘ ਗਿੱਲ, ਗਿੱਲ ਟਰੱਕਿੰਗ ਵਾਲੇ ਵੀਰ ਵੱਲੋਂ। ਆ ਦੀਪ ਤੇ ਸਾਹਮਣੇ ਗੋਪੀ, ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਓਏ ਮਾਝੇ ਵਾਲੇ ਆਨੰਦ ਆਉਂਦਾ ਤੇ ਤਾੜੀਆਂ ਮਾਰ ਕੇ। ਤਿੰਨ ਜੱਫੇ ਨਸੀਬ ਸੰਧੂ ਇੰਗਲੈਂਡ ਬੱਲੂ ਬਾਠ ਹੋਣੀ 5000 ਦੇ, ਪਰ ਸਾਹਮਣੇ ਏ ਬੱਲੇ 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 ਕਿ ਦੁਨੀਆ ਦੇ ਸ਼ੇਰ ਹੈ ਜਸਕਰਨ ਸਿੰਘ ਫਰੰਦੀਪੁਰ ਦਾ ਗੋਪੀ, ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਏ ਟੋਪੀ।
ਢੇਰ ਇਹ ਦਬੁਰਜੀ ਵਾਲਾ ਜੇ ਕਿਧਰੇ ਫਰੰਦੀਪੁਰੇ ਨਾਲ ਟੱਕਰ ਹੋ ਜੇ ਤਾਂ ਇਹਨੂੰ ਦੁੱਖ ਟੁੱਟ ਜਾਣੇ ਐ, ਮੇਲਾ ਬਣ ਜਾਣਾ ਮਿੱਤਰੋ। ਇੱਕ ਮੈਂ ਹੋ ਤਕੜਾ ਟੱਕਲਾ ਕਰਾ ਦੇ ਧੰਨ ਧੰਨ ਪਰ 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 ਸਦਕੇ ਬੱਲੇ
ਏ ਬੱਲੇ ਬੱਲੇ ਦਦਰਾਏ ਸਾਹਿਬ ਆ ਮਾੜੀ ਵਾਲਾ, ਓ ਮਾੜੀ ਵਾਲਾ, ਬੱਲੇ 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 ਦੀਪ, ਇਹ ਅੰਬਰਸਰੀਆ ਇੱਥੇ ਰੱਖ।
ਪਾਓ ਦੀਪ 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 ਪਾਓ। ਆ ਦੀਪ ਹੈ, ਆ ਦੀਪ ਹੈ, ਆ ਦੀਪ ਹੈ।
ਢੋਲਣੀਆਂ ਕਹਿੰਦੇ ਢਿੱਲੋਂ ਚੇਚੇ ਤੌਰ ਤੇ ਦਬੁਰਜੀ ਵਾਲਾ ਆ ਗਿਆ, ਸਾਹਮਣੇ ਦੇਖਾਂਗੇ। ਦਬੁਰਜੀ ਵਾਲਾ ਆ ਗਿਆ ਤੇ ਕੌਣ ਇਹ? ਗੋਪੀ, ਗੋਪੀ ਤੇ ਦੀਪ, ਟੱਕਰ ਸਿਰੇ ਦੀ, ਬੱਬਰ ਸ਼ੇਰਾਂ ਦੀ।
ਦੀਪ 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 ਦੀਪ।
ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਹਰ ਜੋ ਪਾਸੇ ਬਾਬਾ ਜੀ ਕਰ ਲੋ ਬਚਾ। ਏ ਕਬੱਡੀ ਕਬੱਡੀ ਕਬੱਡੀ, ਸ਼ੇਰ ਪਿੜਦੇ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ ਭਲਵਾਨ ਜੀ, ਪਿਆਰ ਨਾਲ ਮੇਰੇ ਭਰਾਓ, ਤੁਸੀਂ ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਪਿਆਰ ਨਾਲ, ਥੋੜਾ ਪਿਆਰ ਨਾਲ।
ਦੋਵੇਂ ਸੀਨੀਅਰ ਖਿਡਾਰੀ ਉਹ ਮਾਂ ਖੇਡ ਕਬੱਡੀ ਦੇ, ਦੋਵੇਂ ਸੀਨੀਅਰ। ਆ ਹੈ ਪਿਆਰ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਇਹ ਇੱਥੇ ਚਮਕੌਰ ਗਿੱਲ ਹੁਣੀ ਜਾਣਕਾਰੀ ਦਿੰਦੇ ਆ, ਖੰਨਾ ਸਰਪੰਚ ਰਣਜੀਤ ਗਿੱਲ ਵੱਲੋਂ 2000 ਦੀ ਰੇਡ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਦੀਪ, ਦੀਪ ਤੇ ਰਾਜੂ, ਦੀਪ ਤੇ ਰਾਜੂ, ਮਾਲਵਾ ਤੇ ਮਾਝਾ, ਮਾਲਵਾ ਤੇ ਮਾਝਾ। ਅੱਜ ਮਨਾਵੇਂ ਦੇ ਵਿੱਚ ਭਿੜਦਾ ਤੇ ਪੁਆਇੰਟ ਦੀਪ ਦਾ। ਇੱਥੇ ਰੱਖ।
ਲਓ ਦੀਪ,
ਢਿੱਲੋਂ ਢੋਲਣ ਜੀ ਆਏ ਹੈ, ਬਹੁਤ ਵੱਡਾ ਮਾਨ ਸਨਮਾਨ ਦਿੱਤਾ ਹੈ, ਜਿਨ੍ਹਾਂ ਨੇ ਲਿਖਤ ਦੇ ਨਾਲ ਗੱਲ ਕੀਤੀ ਹੈ।
ਲਓ ਸਾਹਮਣੇ ਵੇਖਣਾ ਉਧਰ ਗੁਰ ਫਤਿਹ, ਗੁਰਵਾਰਸ ਫਤਿਹ ਹੋਣਾ ਦਾ ਧੰਨਵਾਦ।
ਤੇ 5000 ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲੇ ਵੱਲੋਂ ਲੱਗਾ ਦਬੁਰਜੀ ਵਾਲੇ ਦੀਪ ਦੀ ਰੇਡ।
ਲਓ
ਏ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਖੋਸਿਆਂ ਵਾਲਾ ਰਾਜੂ, ਰਾਜੂ ਖੋਸੇ ਕੋਗਲੇ ਵਾਲਾ, ਕਿਆ ਬਾਤ ਹੈ।
ਮੇਲਾ ਮੇਲਾ ਪਤੰਦਰਾ ਨੱਚ ਉੱਠਿਆ, ਉਹ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ।
ਦੀਪ ਦਬੁਰਜੀ ਵਾਲਾ, ਬੱਲੇ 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 ਬੱਲੇ, ਕਬੱਡੀ ਕਬੱਡੀ, ਕਿਆ ਬਾਤ ਹੈ ਵੀ ਨੌਜਵਾਨ।
ਓ ਸਵਾਦ ਵੱਖਰਾ ਮੇਰੇ ਮਿੱਤਰੋ। ਆਓ ਘੁਮਾ ਦੇ ਕੈਮਰਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।